ਮਜੀਠਾ ਹਲਕੇ ਵਿੱਚ ਵਿਕਾਸ ਕਾਰਜਾਂ ਨੂੰ ਹੋਰ ਤੇਜ਼ੀ ਦਿੰਦਿਆਂ ਅੱਜ ਕਈ ਪਿੰਡਾਂ ਦੀਆਂ ਲਿੰਕ ਸੜਕਾਂ ਦੇ ਨਵੀਨ ਕਰਨ ਦੇ ਕੰਮਾਂ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਆਮ ਆਦਮੀ ਪਾਰਟੀ ਦੇ ਹਲਕਾ ਮਜੀਠਾ ਤੋਂ ਉਮੀਦਵਾਰ ਤਲਬੀਰ ਸਿੰਘ ਗਿੱਲ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਸਟੇਜ ਤੋਂ ਲੋਕਾਂ ਨੂੰ ਸੰਬੋਧਨ ਕੀਤਾ। ਤਲਬੀਰ ਸਿੰਘ ਗਿੱਲ ਨੇ ਆਪਣੇ ਸੰਬੋਧਨ ਦੌਰਾਨ ਕਿਹਾ ਕਿ ਮਜੀਠਾ ਹਲਕੇ ਵਿੱਚ ਸੜਕਾਂ ਸਮੇਤ ਕਈ ਵਿਕਾਸ ਕਾਰਜ ਕੀਤੇ ਜਾ ਰਹੇ ਹਨ। ਉਹਨਾਂ ਨੇ ਲੋਕਾਂ ਨੂੰ ਅਪੀਲ ਕਰਦੇ ਹੋਏ ਕਿਹਾ ਕਿ 2027 ਤੋਂ ਬਾਅਦ ਵੀ ਵਿਕਾਸ ਕਾਰਜਾਂ ਲਈ ਉਹਨਾਂ ਨੂੰ ਆਪਣਾ ਸਹਿਯੋਗ ਬਣਾਈ ਰੱਖਣ। ਇਸ ਮੌਕੇ ਉਹਨਾਂ ਨੇ ਪਿੰਡ ਵਡਾਲ ਦੇ ਪ੍ਰਸਿੱਧ ਕਵੀ ਸ਼ਾਹ ਮੁਹੰਮਦ ਜੀ ਦੇ ਨਾਂ ਤੇ ਇੱਕ ਲਾਇਬ੍ਰੇਰੀ ਬਣਾਉਣ ਦੀ ਮੰਗ ਵੀ ਰੱਖੀ ਅਤੇ ਕਿਹਾ ਕਿ ਇਹ ਪਿੰਡ ਲਈ ਮਾਣ ਦੀ ਗੱਲ ਹੋਵੇਗੀ। ਉਹਨਾਂ ਹੋਰ ਕੀ ਕਿਹਾ, ਆਓ ਸੁਣਦੇ ਹਾਂ।
ਮੈਂ ਕੱਲ੍ਹ ਗਿਆ ਅਮਿਤ ਸ਼ਾਹ ਜੀ ਕੋਲ, ਪਹਿਲੀ ਮੰਗ ਕਿਹੜੀ ਰੱਖੀ? 3-3 ਕਿਲੋਮੀਟਰ, 4-4 ਕਿਲੋਮੀਟਰ ਤਾਰ ਆਪਣੇ ਵਾਲੇ ਪਾਸੇ ਹੈ ਤੇ ਜਿਹੜੇ ਤਾਰ ਤੋਂ ਪਰਲੇ ਪਾਸੇ ਖੇਤ ਰਹਿ ਗਏ ਆਪਣੇ, ਉੱਥੇ I card ਦਿਖਾ ਕੇ ਜਾਂਦੇ ਆ, BSF ਤਲਾਸ਼ੀ ਲੈਂਦੀ ਆ, ਅੱਧਾ ਟਾਈਮ BSF ਦਾ ਤਲਾਸ਼ੀਆਂ 'ਚ ਨਿਕਲ ਜਾਂਦਾ ਹੈ। ਫਿਰ BSF ਦੇ ਜਵਾਨ ਟਰੈਕਟਰ ਤੇ ਬਹਿ ਕੇ ਨਾਲ ਜਾਂਦੇ ਨੇ। ਉੱਚੀ ਫਸਲ ਨਹੀਂ ਬੀਜ ਸਕਦੇ, ਕੋਈ ਗੰਨਾ ਨਹੀਂ ਬੀਜ ਸਕਦੇ, ਸਰੋਂ ਨਹੀਂ ਬੀਜ ਸਕਦੇ, ਜਿਹ 'ਚ ਬੰਦਾ ਲੁਕ ਜਾਂਦਾ ਹੋਵੇ, ਕਿਉਂਕਿ ਬਾਰਡਰ ਹੈ। ਮੈਂ ਕਿਹਾ ਜੀ ਤੁਸੀਂ ਇੰਟਰਨੈਸ਼ਨਲ ਰੂਲ ਹੈਗਾ 150 ਮੀਟਰ ਦਾ, ਪਰ ਤੁਸੀਂ ਐਂ ਕਰੋ 300 ਹੀ ਰੱਖ ਲਓ, ਦੁੱਗਣਾ ਰੱਖ ਲਓ, 300 ਮੀਟਰ ਤੇ ਤਾਰ ਲੈ ਜਾਓ, ਹਜ਼ਾਰਾਂ ਏਕੜ ਸਾਡੇ ਦੇਸ਼ ਦੀ ਜ਼ਮੀਨ ਇੱਧਰਲੇ ਪਾਸੇ ਆ ਜਾਊਗੀ ਤੇ ਘੱਟੋ ਘੱਟ ਉਹਨਾਂ ਨੂੰ BSF ਨੂੰ ਵੀ ਸੁਖਾਈ ਹੋ ਜਾਊਗੀ, ਕਿਸਾਨਾਂ ਨੂੰ ਵੀ ਸੁਖਾਈ ਹੋ ਜਾਊਗੀ। ਆਹ ਗੱਲ ਮੁੱਦਾ ਉਠਾਇਆ ਤੇ ਮੈਨੂੰ ਗ੍ਰਹਿ ਮੰਤਰੀ ਸਾਹਿਬ ਨੇ ਕਿਹਾ ਕਿ ਇਹ ਗੱਲ ਤੁਹਾਡੀ ਬਿਲਕੁਲ ਜਾਇਜ਼ ਹੈ। ਮੈਂ ਤਿੰਨ ਚਾਰ ਵਾਰੀ ਮੁੱਦਾ ਉਠਾਇਆ, ਮੈਂ ਕਿਹਾ ਜੀ ਕਰਕੇ ਦੇਖ ਲਓ, ਨਾਲੇ BSF ਵੀ ਨੇੜੇ ਚਲੀ ਜਾਊਗੀ ਨਾ, ਉਹਨਾਂ ਦੀਆਂ ਜਿਹੜੀਆਂ ਦੂਰਬੀਨਾਂ ਨੇ ਉਹਨਾਂ ਦੀ ਹੋਰ ਰੇਂਜ ਵੱਧ ਜਾਊਗੀ, ਅੱਗੇ ਤੱਕ ਉਹਨਾਂ ਦੇ ਡੀਪ, ਉਹਨਾਂ ਦੇ ਪਰਲੇ ਪਾਸੇ ਤੱਕ ਦੇਖ ਸਕਣਗੇ। ਸੋ ਇਸ ਕਰਕੇ ਵੀਰੋ ਆਹ ਮੁੱਦਾ ਕੱਲ੍ਹ ਪਹਿਲਾਂ ਚੱਕਿਆ ਮੈਂ। ਫਿਰ ਮੈਂ ਕਿਹਾ ਜੀ ਕਣਕ ਤਾਂ ਤਾਂ ਸਟੋਰ ਕਰਾਂਗੇ ਜੇ ਪਹਿਲਾਂ ਚੌਲ ਖਾਲੀ ਕਰੋਗੇ, ਚੌਲ ਚੱਕੋ ਜੀ, ਕਣਕ ਵੀ ਦੇਵਾਂਗੇ। ਹੜ੍ਹ ਆਏ, ਮੈਂ ਕਿਹਾ ਜੀ ਕੋਈ ਸੂਬਾ, ਗ੍ਰਹਿ ਮੰਤਰੀ ਸਾਹਿਬ, ਕੋਈ ਸੂਬੇ ਹੋਰ ਚ ਆਇਆ ਹੁੰਦਾ ਇੰਨਾ ਹੜ੍ਹ, 10 ਸਾਲ ਨਹੀਂ ਉੱਠ ਸਕਦਾ ਸੀ। ਇਹ ਇਕੱਲੇ ਪੰਜਾਬੀ ਹੋਈ ਨੇ ਜਿਹੜੇ ਟਰਾਲੀਆਂ ਲੈ ਕੇ ਮੱਛਰਦਾਨੀਆਂ ਦੀਆਂ, ਜਿਹੜੇ ਟਰਾਲੀਆਂ ਲੈ ਕੇ ਭਰ ਕੇ ਰਜਾਈਆਂ ਦੀਆਂ, ਬਿਸਤਰਿਆਂ ਦੀਆਂ, ਰਾਸ਼ਨ ਦੀਆਂ ਤੁਰ ਪੈਂਦੇ ਨੇ। ਅਸੀਂ ਘੰਟਿਆਂ 'ਚ ਖੜ੍ਹੇ ਹੋ ਗਏ ਦੁਬਾਰੇ, ਦੱਸੋ ਕਿੰਨੀ ਕਣਕ ਚਾਹੀਦੀ ਹੈ, ਅਸੀਂ ਦੇਵਾਂਗੇ ਤੁਹਾਨੂੰ। ਸਾਡੀਆਂ ਤਾਂ ਜ਼ਮੀਨਾਂ ਵੀ ਰੁੜ੍ਹ ਗਈਆਂ, ਦਰਿਆਵਾਂ 'ਚ ਜ਼ਮੀਨਾਂ ਰੁੜ੍ਹ ਗਈਆਂ, ਕੋਈ ਗੱਲ ਨਹੀਂ, ਅਸੀਂ ਫੇਰ ਬਣਾ ਲਾਂਗੇ ਜ਼ਮੀਨਾਂ, ਅਸੀਂ ਫੇਰ ਠੀਕ ਕਰ ਲਾਂਗੇ। ਅਸੀਂ ਜਿਹਦਾ ਖੇਤ ਉਹਦੀ ਰੇਤ ਸਕੀਮ ਚਲਾਤੀ, ਚੱਕ ਲਓ ਆਪਦਾ ਰੇਤਾ, ਉਹ ਵੇਚ ਲਓ, ਕੋਈ ਗੱਲ ਨਹੀਂ, ਜੇ ਪਰਮਾਤਮਾ ਨੇ ਇੱਧਰਲੇ ਪਾਸਿਓਂ ਮਾਰ ਪਾਈ ਹੈ, ਇੱਧਰਲੇ ਪਾਸਿਓਂ ਕਮਾ ਲਓ। 10-10 ਹਜ਼ਾਰ ਦੀ ਟਰਾਲੀ ਵਿਕੀ ਹੈ ਜੀ ਰੇਤੇ ਦੀ, ਕਰੋ ਕਰੋ ਕੰਮ। ਹਾਈ ਕੋਰਟ ਨੇ, ਮਾਨਯੋਗ ਹਾਈ ਕੋਰਟ ਨੇ ਸਾਨੂੰ ਅਲਾਉ ਕਰਤਾ ਕਿ ਡੀਸਿਲਟਿੰਗ ਕਰ ਲਓ, ਰੇਤਾ ਚੁਕਾ ਦਿਓ, ਗਾਦ ਕੱਢ ਦਿਓ। ਸੋ ਵੀਰੇ ਗਾਦ ਇਹ ਕਿਸੇ ਨੂੰ ਪਤਾ ਹੋਊਗਾ? ਇਹ ਸਾਰੇ ਉਹ ਇੱਕ 12 5 48 ਕਹੀ ਜਾਂਦਾ, ਪਹਾੜੇ ਹੀ ਬਦਲ ਕੇ ਰੱਖ ਤੇ। ਦੱਸੋ,
व्हाट्सएप कर दो लिख कर, वो लिखवाना था, पूछना प्रभा कौन नहीं उठा रही है।
ਆ ਠੰਡ ਪੈਂਦੀ ਹੈ, ਅਸੀਂ ਸਕੂਲ ਬੰਦ ਕਰਤੇ ਸੀਗੇ 14 ਤਰੀਕ ਤੱਕ ਸਕੂਲ ਬੰਦ।
मम्मी का और डैडी का दोनों का लिखवा
ਠੰਡ ਫੇਰ ਪੈਂਦੀ ਸੀ, ਅਸੀਂ ਕਿਹਾ ਯਾਰ ਹੁਣ ਹਫਤਾ ਹੋਰ ਵਧਾ ਸਕਦੇ ਹਾਂ, ਵੈਸੇ ਠੰਡ ਪੈਂਦੀ ਹੈ, ਪਰ ਵਿੱਚੋਂ ਆ 12 5 48 ਆ ਗਿਆ ਤੇ ਮੈਨੂੰ ਮਾਪਿਆਂ ਦੇ ਫੋਨ ਆਉਣ ਲੱਗ ਗਏ, ਕਹਿੰਦੇ ਸਕੂਲ ਉਦੋਂ ਖੋਲੋਗੇ ਜਦੋਂ 12 5 36 ਹੋ ਗਿਆ।
कर देना अभी।
ਕਹਿੰਦੇ ਪਿੱਛੇ ਨੂੰ ਚੱਲੇ ਹੋਏ ਆ ਜੀ, ਸਕੂਲ ਖੋਲ ਦਿਓ ਜਵਾਕ। ਮੈਂ ਕਿਹਾ ਯਾਰ ਜਵਾਕਾਂ ਨੂੰ ਪੜ੍ਹ ਲੈਣ ਦਿਓ ਯਾਰ, ਖੋਲ ਦਿਓ ਯਾਰ। ਆਹ ਤਾਂ ਹਾਲਾਤ ਨੇ ਕਾਂਗਰਸ ਦੇ, ਹਾਲਾਤ ਦੇਖ ਲਓ। ਜੇ ਕਿਤੇ ਜ਼ਿੰਦਗੀ 'ਚ, ਵੈਸੇ ਤਾਂ ਆਉਂਦੀਆਂ ਨੇ ਇੱਥੋਂ ਪੰਜਾਬ 'ਚੋਂ, ਜੇ ਜ਼ਿੰਦਗੀ 'ਚ ਕਦੇ 60 ਸੀਟਾਂ ਆ ਗਈਆਂ, ਇਹ 48 ਗਿਣਨਗੇ, ਗਿਣਤੀ ਵੀ ਨਹੀਂ ਆਉਂਦੀ। ਮੈਂ ਤਾਂ ਕਿਹਾ ਸੀ, ਮੇਰੇ 32 ਦੰਦ ਨੇ, ਮੈਂ ਕਿਹਾ ਸੀ, ਮੈਂ ਕਿਹਾ 2025 ਦੇ ਅਖੀਰ 'ਚ, 26 ਦੇ ਸ਼ੁਰੂ 'ਚ ਇਹ ਕਮਲੇ ਹੋ ਜਾਣਗੇ, ਸਰਕਾਰੀ ਪਾਗਲਖਾਨੇ ਖੋਲ੍ਹਣੇ ਪੈਣਗੇ, ਇਹ ਨਵਾਂ ਖਰਚ ਸ਼ੁਰੂ ਕਰਾਉਣਗੇ ਇਹ, ਹੋਰ ਕੋਈ ਗੱਲ ਨਹੀਂ। ਉਹੀ ਗੱਲ ਹੋਈ ਪਈ ਹੈ। ਮੈਨੂੰ ਲੋਕਾਂ ਦੇ ਫੋਨ ਆਈ ਜਾਂਦੇ ਆ, ਕਹਿੰਦੇ ਬਾਈ 4-5 ਤਾਂ ਮਰੀਜ਼ ਹੀ ਤਿਆਰ ਨੇ, ਹਜੇ ਪਾਗਲਖਾਨਾ ਇੱਕ ਵੀ ਨਹੀਂ ਬਣਾਇਆ ਆਪਾਂ ਨੇ। ਮੈਂ ਕਿਹਾ ਯਾਰ ਹੁਣ ਕੀ ਕਰੀਏ, ਸਮਝਾ ਲੈਂਦੇ ਹਾਂ, ਪਹਿਲਾਂ ਸਮਝਾ ਹੀ ਲੈਂਦੇ ਹਾਂ। ਅਸਲ 'ਚ ਕੀ ਹੈ ਨਾ, ਇਹ ਆਪਣੇ ਤੇ ਰਾਜ ਕਰਦੇ ਰਹੇ। ਦੇਖੋ, ਜਿਨ੍ਹਾਂ ਨੂੰ ਕੱਖ ਨਹੀਂ ਪਤਾ, ਕੱਖ ਨਹੀਂ ਪਤਾ, ਕੋਈ ਕਦੇ ਕਿਤਾਬ ਨਹੀਂ ਪੜ੍ਹੀ। ਸ਼ਾਹ ਮੁਹੰਮਦ ਦਾ ਪਿੰਡ, ਹਾਸ਼ਮ ਸ਼ਾਹ ਦਾ ਪਿੰਡ ਪੁੱਛ ਲਓ। ਹਾਸ਼ਮ ਸ਼ਾਹ ਨੇ ਸੱਸੀ ਲਿਖੀ ਸੀ, ਜਗਦੇਵ ਕਲਾਂ ਪਿੰਡ ਹੈ। ਉਹ ਸ਼ਾਹ ਮੁਹੰਮਦ ਦੇ ਪਿੰਡ ਵਾਲੇ ਬੈਠੇ ਨੇ। ਸ਼ਾਹ ਮੁਹੰਮਦ ਦਾ ਇੱਕ ਸਰਕਾਰ ਵਾਜੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਜੀ। ਕਿਆ ਵੱਡੇ ਰਾਈਟਰ ਹੋਏ ਨੇ ਇੱਥੋਂ ਜੰਮੇ ਹੋਏ, ਤੇ ਉਹਨਾਂ ਦੇ ਨਾਂ ਤੇ ਉਹਨਾਂ ਦੇ ਪਿੰਡ ਲਾਇਬ੍ਰੇਰੀ ਨਹੀਂ ਬਣੂਗੀ ਤੁਹਾਡੇ ਲੱਗਦਾ? ਸਭ ਤੋਂ ਪਹਿਲਾਂ ਉਹਨਾਂ ਦੇ ਨਾਂ ਤੇ ਲਾਇਬ੍ਰੇਰੀ ਬਣਨੀ ਚਾਹੀਦੀ, ਉਹਨਾਂ ਦੀਆਂ ਕਿਤਾਬਾਂ ਹੀ ਰੱਖਣੀਆਂ ਚਾਹੀਦੀਆਂ। ਉਹ ਤੁਹਾਡੀ ਮੰਗ ਆ ਗਈ। ਸੋ ਲਾਇਬ੍ਰੇਰੀਆਂ 'ਚ ਪੜ੍ਹਾਈ ਹੁੰਦੀ ਹੈ, ਕਿਤਾਬਾਂ ਆਪਣੇ ਬੱਚਿਆਂ ਨੂੰ ਪਤਾ ਲੱਗਦਾ ਵਿਰਸੇ ਦਾ, ਆਪਣੀ ਜਿਹੜੀ ਲੜਾਈ ਲੜੀ ਹੋਈ ਹੈ ਪੁਰਖਿਆਂ ਨੇ, ਉਹਦੇ ਬਾਰੇ ਪੜ੍ਹਾਉਣਾ ਪਊਗਾ। 350 ਸਾਲਾਂ ਮਨਾ ਕੇ ਹਟਿਆ ਗੁਰੂ ਸਾਹਿਬ ਦਾ, ਗੁਰੂ ਤੇਗ ਬਹਾਦਰ ਸਾਹਿਬ ਦਾ 350 ਸਾਲਾਂ ਮਨਾ ਕੇ ਹਟਿਆ। ਹੁਣ ਕਿਤੇ ਜਾ ਕੇ ਲੋਕਾਂ ਨੂੰ ਥੋੜ੍ਹਾ ਜਿਹਾ ਇਹ ਹੋਇਆ ਕਿ ਹਾਂ ਯਾਰ ਬਹੁਤ ਵਧੀਆ ਕੀਤਾ ਤੁਸੀਂ। ਹਾਲਾਂਕਿ ਮੇਰਾ ਫਰਜ਼ ਆ ਉਹ, ਮੈਂ ਕੋਈ ਗੁਰੂ ਸਾਹਿਬ ਤਾਂ ਬਹੁਤ ਹੀ ਵੱਡੀ, ਬਹੁਤ ਹੀ ਵੱਡੀ ਸ਼ਖਸੀਅਤ, ਉਹ ਤਾਂ ਤੁਰ ਪਏ ਸੀ ਨਾ, ਕਹਿੰਦੇ ਵੀ ਵੱਡੀ ਸ਼ਖਸੀਅਤ ਦੀ ਕੁਰਬਾਨੀ ਦੀ ਜ਼ਰੂਰਤ ਹੈ। ਤਾਂ ਬਾਲ ਗੁਰੂ ਗੋਬਿੰਦ ਜੀ ਜਦੋਂ ਕੋਲੇ ਖੜੇ ਸੀ, ਕਹਿੰਦੇ ਪਿਤਾ ਜੀ ਫਿਰ ਤੁਹਾਡੇ ਤੋਂ ਵੱਡੀ ਸ਼ਖਸੀਅਤ ਕੌਣ ਹੋ ਸਕਦੀ ਹੈ? ਤੇ ਉਹ ਤੁਰ ਪਏ ਫਿਰ ਇਹ ਗੱਲ ਸੁਣ ਕੇ ਲਾਲ ਕਿਲੇ ਵੱਲ ਨੂੰ, ਦਿੱਲੀ ਵਾਲੇ ਲਾਲ ਕਿਲੇ ਵੱਲ ਨੂੰ ਤੁਰ ਪਏ। ਤੇ ਜਿਹੜੇ ਆਏ ਸੀ ਨਾ ਕਿਰਪਾ ਚੰਦ, ਪੰਡਤ ਕਿਰਪਾ ਚੰਦ, ਜਿਹੜੇ ਕਸ਼ਮੀਰ ਤੋਂ ਪੰਡਤ ਆਏ ਸੀ, ਉਹ ਕਿਰਪਾ ਚੰਦ ਦੀ ਅਗਵਾਈ 'ਚ ਆਏ ਸੀ। ਤੇ ਜਦੋਂ ਕਿਰਪਾ ਚੰਦ ਜੀ ਨੇ ਕਿਹਾ ਤੇ ਗੁਰੂ ਸਾਹਿਬ ਤੁਰ ਪਏ ਤੇ ਗੁਰੂ ਸਾਹਿਬ ਦੀ ਸ਼ਹਾਦਤ ਹੋ ਗਈ। ਫਿਰ ਕਿਰਪਾ ਚੰਦ ਘਰੇ ਨਹੀਂ ਗਿਆ ਵਾਪਸ। ਉਹ ਕਹਿੰਦਾ ਸਾਡੇ ਕਹਿਣ ਤੇ ਗੁਰੂ ਸਾਹਿਬ ਦੀ ਸ਼ਹਾਦਤ ਹੋ ਗਈ। ਗੁਰੂ ਗੋਬਿੰਦ ਸਿੰਘ ਜੀ ਨਾਲ ਉਹਨਾਂ ਨੇ ਅੰਮ੍ਰਿਤਪਾਨ ਕੀਤਾ, ਕਿਰਪਾ ਸਿੰਘ ਬਣੇ।